ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਟਾਈਮ ਹੋ ਚੁੱਕਿਆ 5 ਵਜੇ, 5 ਵੱਜ ਕੇ 5 ਮਿੰਟ ਰਹਿ ਗਏ ਬਸ 5 ਵਜੇ ਚ। ਤੇ ਮੈਂ ਇੱਧਰ ਦਾਲ ਧਰਤੀ ਛੋਲਿਆਂ ਦੀ, ਤੇ ਨਾਲ ਆਪਣੇ ਥੋੜੇ ਜਿਹੇ ਭਾਂਡੇ ਹੋਏ ਪਏ ਨੇ ਚਾਹ ਵਾਲੇ, ਮੈਂ ਕਿਹਾ ਚਲੋ ਉਹਨਾਂ ਨੂੰ ਹੱਥ ਮਾਰ ਦਈਏ। ਇਹ ਤੋਂ ਬਾਅਦ ਸਲਾਹ ਬਣਨ ਦੀ ਸੁਨਾਮ ਜਾਣ ਦੀ, ਦੋ ਮਨ ਹੋਏ ਪਏ ਨੇ, ਕਿਉਂਕਿ ਜਿਹੜੇ ਉਹ ਲਿਆਂਦੇ ਸੀ ਨਾ ਮੈਂ ਚਾਦਰਾਂ ਕੰਬਲ, ਉਹ ਵੈਕਿਊਮ ਕਰਾਣੇ ਨੇ। ਇੱਕ ਤਾਂ ਨਹੀਂ, ਅੱਜ ਤਾਂ ਨਹੀਂ ਦੇਣੇ ਉਹ, ਮੈਨੂੰ ਲੱਗਦਾ ਕੱਲ ਜਾਂ ਪਰਸੋਂ ਤੱਕ ਦੇਣਗੇ। ਹਾਂ ਅੱਜ, ਹਾਂ ਹਾਂ, ਉਹ ਕਹਿੰਦੇ ਸੀਗੇ, ਕਹਿੰਦੇ ਜਦੋਂ ਵੀ ਕਰਵਾਣੇ ਹੋਏ ਵੀ ਸਾਨੂੰ ਦੇ ਦਿਓ, ਅਸੀਂ ਕਰਾ ਦਾਂਗੇ। ਵੀ ਜਿੱਥੋਂ ਅਸੀਂ ਲਿਆਉਂਦੇ ਆ ਨਾ ਚਾਦਰਾਂ ਚੁਦਰਾਂ, ਤੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਦੇ ਦਿਓ। ਤੇ ਪਹਿਲਾਂ ਮੇਰੀ ਸਲਾਹ ਨਹੀਂ ਸੀ ਸਾਰੇ ਵੈਕਿਊਮ ਕਰਾਉਣ ਦੀ, ਪਰ ਹੁਣ ਮੈਂ ਸੋਚਿਆ ਵੀ ਸਾਰੇ ਹੀ ਕਰਾ ਲਾਂ, ਕਿਤੇ ਥਾਂ ਘੱਟ ਘੇਰਨਗੇ। ਤੇ ਵੈਕਿਊਮ ਕਰਾ ਕੇ ਉਹਨਾਂ ਨੂੰ ਅਲਮਾਰੀ 'ਚ ਰੱਖ ਦੂੰਗੀ। ਇੱਕ ਕੱਲ ਪਰਸੋਂ ਦਾ ਸਾਡੇ ਘਰੇ ਪਤਾ ਨਹੀਂ ਐਡਾ ਵੱਡਾ ਚੂਹਾ ਕਿਤੋਂ ਵਿਚਾਰਾ ਰਾਹ ਭੁੱਲ ਗਿਆ, ਕਿੱਥੋਂ ਆ ਗਿਆ। ਉਹਨੇ ਡਰ ਪਾਇਆ ਪਿਆ ਵਿਚਾਰੇ ਨੇ ਇਕੱਲੇ ਨੇ ਸਾਨੂੰ ਸਾਰਿਆਂ ਨੂੰ ਦਹਿਸ਼ਤ ਪਾਈ। ਰਾਤੀ ਰਾਤੀ ਸਾਡੇ ਕੰਬਲ ਤੇ ਚੜ ਗਿਆ ਉਹ। ਮੈਂ ਕਰੀ ਜਾਵਾਂ ਨਹੀਂ ਨਹੀਂ ਚੂਹਾ ਨਹੀਂ ਹੈਗਾ, ਫਤਿਹ ਦੇ ਪੈਰ ਹੋਣੇ ਤਾਂ ਭੁਲੇਖਾ ਲੱਗਿਆ ਹੈ, ਉਹਨੂੰ ਮਾਰ ਦੇਣਾ ਵਿੱਚ ਹੀ। ਤੇ ਉਹ ਜਦੋਂ ਵੇਖਿਆ ਅਲਮਾਰੀ ਥੱਲੋਂ ਨਿਕਲ ਗਿਆ, ਮੈਨੂੰ ਤੇ ਟੈਨਸ਼ਨ ਪੈ ਗਈ। ਤੂੰ ਕਹਿੰਦੀ ਸਵੇਰੇ ਵੇਖਾਂਗੇ, ਮੈਂ ਤੇ ਰਾਤੀ ਹੀ ਲਿਫਾਫਿਆਂ ਦੀ ਉੱਥੋਂ ਪੁੱਥਲ ਮਚਾਤੀ। ਮੈਨੂੰ ਤੇ ਨੀਂਦ ਨਹੀਂ ਆਉਣੀ ਰਾਤੀ, ਕਿਤੇ ਹੋਰ ਚੂਹਾ ਟੁੱਕ ਗਿਆ ਹੋਵੇ ਸਾਰਾ ਕੁਝ ਹੀ।
ਲਓ ਜੀ, ਇੱਥੇ ਫਤਿਹ ਸਿੰਘ ਆ ਚੁੱਕਿਆ ਜੀ। ਓਏ ਵਾਹ ਹੋ ਵਾਹ ਵਾਹ। ਫਤਿਹ, ਕੱਲ ਤੁਸੀਂ ਕਿਹੜੇ ਡਾਂਸ ਤੇ ਗਾਣੇ ਤੇ ਡਾਂਸ ਕੀਤਾ ਸੀਗਾ?
ਪਤਾ ਨਹੀਂ ਕਿਹੜਾ। ਪਾਪਾ ਇੱਧਰ ਆਓ। ਪਾਪਾ ਇੱਧਰ।
ਨਹੀਂ, ਫਤਿਹ ਬੜਾ ਖਰਾਬ ਹੈ ਨਾ।
ਲੈ ਆਓ।
ਕੱਲ ਤਾਂ ਲਾਈਵ ਸ਼ੋਅ ਚੱਲਣ ਦਿਆ ਸੀ, ਕੱਲ ਤਾਂ ਫਤਿਹ ਨੇ ਬਹੁਤ ਗਾਣੇ ਤੇ ਡਾਂਸ ਕੀਤਾ।
ਕੱਲ ਫਤਿਹ ਨੇ ਪੂਰਾ ਇੰਜੋਏ ਕੀਤਾ ਉੱਥੇ। ਥੋੜਾ ਜਿਹਾ ਵਿੱਚ ਕੰਮ ਖਰਾਬ ਹੋ ਗਿਆ ਸੀ ਫਤਿਹ ਦਾ।
ਐ ਕਰਦੇ ਹਾਂ, ਦਾਲ ਨੂੰ ਸੀਟੀ ਲਵਾ ਦਿੰਦੇ ਆ ਤੇ ਆ ਕੇ ਚੌਲ ਬਣਾ ਲਾਂਗੇ ਉਹਦੇ ਨਾਲ, ਠੀਕ ਹੈ?
ਹੂੰ।
ਕਿਉਂਕਿ ਭਾਬੀ ਹੋਰਾਂ ਟੇਲਰਾਂ ਕੋਲ ਕੰਮ ਕਰਨਾ, ਫਿਰ ਮੈਂ ਬਲਵਿੰਦਰ ਨੂੰ ਗੱਡੀ 'ਚ ਕੰਪਨੀ ਦੇਵਾਂਗੀ।
ਓਕੇ।
ਅੱਜ ਮੈਂ ਸਵੇਰ ਦੀ ਹੁਣ ਨਹਾਤੀ ਆ ਤੇ ਹੁਣ ਮੈਨੂੰ ਨਹਾ ਕੇ ਮਾੜੀ ਜਿਹੀ ਹੋਸ਼ ਆਈ। ਕਦੀ ਕਦੀ ਨਾ ਸ਼ਾਮੀ ਸਰੀਰ ਐਕਟਿਵ ਹੁੰਦਾ, ਦਿਨੇ ਤਾਂ ਸੁਸਤੀ ਚੜੀ ਰਹਿੰਦੀ ਹੈ, ਕੁਛ ਕਰਨ ਨੂੰ ਜੀ ਨਹੀਂ ਕਰਦਾ। ਹੋਰ ਪਤਾ ਨਹੀਂ ਕੀ ਇਹੋ ਜਿਹੇ ਦਿਨ ਹੋਏ ਪਏ ਨੇ, ਅੱਜ ਵੀ ਸਾਰਾ ਦਿਨ ਐਂ ਕੁਛ ਨਹੀਂ ਜੀ ਕੀਤਾ। ਕੰਮ ਤਾਂ ਚਲੋ ਕਰ ਜਾਂਦੇ ਨੇ ਆ ਕੇ ਦੀਦੀ, ਤੇ ਮੈਂ ਹੁਣ ਨਹਾਤੀ ਆ ਤੇ ਹੁਣ ਜੀ ਕੀਤਾ ਕੁਛ ਕਰਨ ਦਾ। ਪਹਿਲਾਂ ਚਾਹ ਚੂਹ ਬਣਾ ਕੇ ਇਹਨਾਂ ਨੂੰ ਪਿਆਈ, ਹੁਣ ਮੈਂ ਕਿਹਾ ਦਾਲ ਨੂੰ ਸੀਟੀ ਆਪਾਂ ਲਵਾ ਲਈਏ।
ਤੇ ਜੀ ਅਸੀਂ ਨੇ ਦਾਲ ਰੱਖਤੀ ਹੈ ਕੁੱਕਰ ਤੇ, ਚਨਾ ਦਾਲ ਰੱਖਤੀ ਹੈ, ਤੇ ਆ ਕੇ ਅਸੀਂ ਤੜਕਾ ਵਗੈਰਾ ਲਗਾ ਦਾਂਗੇ,
ਛੋਲਿਆਂ ਦੀ ਦਾਲ ਰੱਖੀ ਹੈ ਮੇਰੀ ਫੇਵਰੇਟ। ਅਸੀਂ ਲਾ ਲਾਂਗੇ ਜਾਂ ਮੰਮੀ ਤੜਕਾ ਲਾ ਦਿੰਦੇ ਹੁੰਦੇ ਨੇ ਕਈ ਵਾਰੀ, ਤੇ ਚੌਲ ਫਿਰ ਮੈਂ ਬਣਾਉਂਗੀ, ਉਹ ਫਟਾਫਟ ਆ ਕੇ ਬਣਾ ਲਾਂਗੇ ਆਪਾਂ।
ਜਾਂ ਮੰਮੀ ਲਾ ਦੇਣਗੇ ਤੜਕਾ। ਹਾਂਜੀ।
ਦਰਵਾਜ਼ੇ ਯਾਰ ਬੰਦ ਹੀ ਰੱਖਿਆ ਕਰੋ ਸਾਰੇ, ਜੇ ਪਿੱਛੋਂ ਵੜ ਗਿਆ ਨਾ ਤਾਂ ਉਹਨੇ ਕੱਖ ਨਹੀਂ ਛੱਡਣਾ ਮਰਨੇ ਨੇ, ਜਿੱਡਾ ਉਹ ਹੈਗਾ ਏ। ਹਾਂ ਤੇ ਉਹੀ ਹੋਏਗਾ, ਆਹ ਰਸੋਈ 'ਚ ਵੀ ਉਹੀ ਸੀ, ਅਸੀਂ ਬਿੱਲੀ ਸਮਝੀ ਗਏ। ਨਹੀਂ ਨਹੀਂ, ਬੈੱਡਾਂ ਤੇ ਚੜ ਜਾਂਦੇ ਹੁੰਦੇ ਯਾਰ। ਮੈਨੂੰ ਤਾਂ ਯਾਦ ਆ ਤੈਨੂੰ ਖੰਨੇ ਆਪਣੇ ਜਿੱਥੇ ਉਹ ਘਰ ਜਿਹਾ ਲਿਆ ਸੀ ਆਪਾਂ ਫਰੈਂਡ ਕਲੋਨੀ 'ਚ, ਉੱਥੇ ਬੜੇ ਚੂਹੇ ਸੀ।
ਹੂੰ। ਆਹੋ।
ਹੋਰ ਸੱਚੀ ਬਾਹਲੇ ਚੂਹੇ ਸੀ ਉੱਥੇ ਤਾਂ ਨਾ, ਅਸੀਂ ਮਸਾਂ ਮੈਨੂੰ ਲੱਗਦਾ 6 ਮਹੀਨੇ ਕੱਟ ਕੇ ਆਏ ਹਾਂ। ਉੱਥੇ ਬੜਾ ਬੁਰਾ ਹਾਲ ਸੀ। ਉਹ ਤਾਂ ਘਰ ਵੀ ਇਹੋ ਜਿਹਾ, ਇਕੱਲੇ ਰਹਿੰਦੇ ਵੀ ਡਰ ਲੱਗਦਾ ਸੀ।
ਹੈ ਨਹੀਂ, ਉਹ ਫਿਰ ਘਰ ਵੀ ਬੜਾ ਪੁਰਾਣਾ ਸੀ ਅਮਨ। ਉਦੋਂ ਕਮਰੇ ਹੀ ਬਹੁਤ ਸੀ, ਵਿੱਚੋਂ ਵਿੱਚ ਥੋੜੀ ਬਣਿਆ ਸੀ ਉਹ। ਕੋਈ ਕਮਰੇ ਦਾ ਬੂਹਾ ਕਿਤੇ ਖੁੱਲਦਾ ਸੀ, ਕਿਸੇ ਦਾ ਕਿਤੇ ਖੁੱਲਦਾ ਸੀ। ਘਰ 'ਚ ਹੋਵੇ ਇੱਕ ਦਰਵਾਜ਼ਾ ਲਾਓ, ਸਾਰਾ ਘਰ ਬੰਦ। ਲੈ ਆਪਣੇ ਤੁਰਨ ਤੱਕ ਦੋ ਕੁ ਸੀਟੀਆਂ ਤੇ ਵੱਜ ਹੀ ਜਾਣਗੀਆਂ ਦਾਲ ਨੂੰ, ਹਨਾ?
ਬਿਲਕੁਲ ਜੀ, ਦੋ ਸੀਟੀਆਂ ਵੱਜ ਜਾਣਗੀਆਂ ਤੁਰਨ ਤੱਕ। ਤੇ ਆਪਾਂ ਤੁਹਾਨੂੰ ਜੀ ਸ਼ਾਮ ਦਾ ਵੇਲਾ ਹੋ ਚੁੱਕਿਆ ਜੀ, ਦੇਖੋ ਆਹ ਸੋਹਣਾ ਵਿਊ ਹੈ ਇਸ ਟਾਈਮ ਸ਼ਾਮ ਦਾ। ਸਰੋਂ ਦੇ ਫੁੱਲ ਦੇਖੋ ਸਾਹਮਣੇ ਤੁਹਾਨੂੰ ਦਿਖ ਰਹੇ ਹੋਣਗੇ। ਤੇ ਸਾਡੇ ਇੱਥੇ ਕਸਟਮਰ ਆਏ ਨੇ ਬਾਹਰੋਂ ਤੇ ਕੁਲਵਿੰਦਰ ਸਿੰਘ ਜੀ ਰੈਡੀ ਨੇ ਜਾਣ ਵਾਸਤੇ। ਕੁਲਵਿੰਦਰ ਸਿੰਘ ਜੀ, ਕੁਝ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ ਕਹਿਣਾ ਚਾਹੁੰਦੇ ਵੀ ਆਪਣਾ ਜਿਹੜਾ ਟਾਈਮ ਹੈ ਜਾਣ ਦਾ ਇਹੀ ਹੈ ਬਸ, ਸ਼ਾਮ ਦਾ ਵੇਲਾ।
ਹਾਂ, ਸ਼ਾਮ ਦਾ ਟਾਈਮ ਸਾਡਾ ਜਾਣ ਦਾ ਹੈ।
ਹਾਂ,
ਅਸੀਂ ਫਿਰ ਥੋੜ੍ਹਾ ਜਿਹਾ ਸ਼ਾਮ ਨੂੰ 9 ਕੁ ਵਜ ਜਾਂਦੇ ਨੇ ਆਉਂਦੇ ਆਉਂਦੇ ਬਸ।
ਅਤੇ ਸਾਡੀ ਜਿਹੜੀ ਦੁਕਾਨਾਂ ਉਹ ਵੀ ਤਕਰੀਬਨ ਬੰਦ ਹੋਣ ਵਾਲੀ ਹੁੰਦੀਆਂ ਜਦੋਂ ਅਸੀਂ ਜਾਂਦੇ ਹੁੰਦੇ ਹਾਂ।
ਬਿਲਕੁਲ ਜੀ ਬਿਲਕੁਲ, ਟਾਈਮ ਘੱਟ ਹੈ ਜੀ, ਕੰਮ ਵੱਧ ਹੈ।
ਟਾਈਮ ਸਾਡੇ ਕੋਲ ਘੱਟ ਹੀ ਹੁੰਦਾ। ਜਾਂਦੇ ਵੀ ਕਾਹਲੀ, ਜਾਂਦੇ ਵੀ ਕਾਹਲੀ ਨਾਲ, ਆਉਂਦੇ ਵੀ ਕਾਹਲੀ ਨਾਲ।
ਕੰਮ ਸੁੱਖ ਨਾਲ ਵੱਧ ਹੈ, ਟਾਈਮ ਘੱਟ ਹੈ। ਤੇ ਇਹ ਸਾਰਾ ਕੁਛ ਮੱਦੇਨਜ਼ਰ ਰੱਖਦੇ ਹੋਏ ਸਾਡੇ ਬੰਦੇ ਉਸ ਹਿਸਾਬ ਨਾਲ ਹੀ ਜਾਂਦੇ ਨੇ ਵੀ ਕੰਮ ਕੁੰਮ ਵੀ ਨਿਬੜ ਜੇ, ਨਾਲੇ ਘੁੰਮਣਾ ਆਊਟਿੰਗ ਵੀ ਹੋ ਜਾਂਦੀ ਹੈ।
ਹਾਂ।
ਖੜ ਜਾ,
ਸਾਡੀਆਂ ਵੀਡੀਓਜ਼ ਦੇਖਦੇ ਨੇ, ਸਪੈਸ਼ਲ ਅਮਰੀਕਾ ਤੋਂ ਆਏ ਨੇ ਮਿਲਣ ਵਾਸਤੇ। ਮੈਂ ਭਾਂਡੇ ਮਾਂਜਦੀ ਛੱਡ ਕੇ ਆਈ ਆ, ਆਪਾਂ ਮਿਲ ਕੇ ਆਉਂਦੇ ਆ।
ਹੱਥ ਪੂੰਝ ਲੈ ਇੱਥੇ, ਹੱਥ ਧੋ।
ਹਾਂਜੀ, ਕੀ ਹੋ ਗਿਆ ਸੀ? ਚੱਲਣ ਦੀ ਸੀ ਉਹ?
ਚੱਲਣ ਦੀ।
ਹਾਂ,
ਕੀ ਹਾਲ ਹੈ? ਇੱਕ ਟੇਬਲ ਬਾਹਰ ਚੱਕ ਕੇ ਲਿਆਉਣਾ ਸੀਗਾ।
ਪਰਨੀਤ ਤੈਨੂੰ ਸਵੇਰੇ ਸਵੇਰੇ ਸੁਣਨ ਨੂੰ ਮਿਲ ਗਿਆ ਹੈਂ? ਤੈਨੂੰ ਮਿਲਿਆ ਇਕੱਲੇ ਨੂੰ ਜ਼ਿਆਦਾ।
ਆਪਣੀ ਦਾ ਦੇਖ ਕੌਦੀ ਹੈ। ਹਾਂਜੀ, ਮੈਂ ਦੇਈ ਜਾਊਗਾ।
ਜਾਓ ਪੁੱਤ ਨਾਲ। ਹੋਰ ਹਾਂਜੀ, ਤੂੰ ਕੀ ਲੱਭ ਰਿਹਾ? ਅਵਤਾਰ ਭਾਈ ਨੂੰ ਬੁਲਾ ਲੈਂਦੇ।
ਹਾਂਜੀ, ਆ ਜੀ ਕੜਛੀ ਦਾ ਪਾਵਾਂਗੇ ਆਪਾਂ।
ਅਵਤਾਰ ਭਾਜੀ ਨੂੰ। ਜਾਓ ਜਾਓ ਜੀ ਜਾਓ।
ਨਾ ਲੋੜ ਤਾਂ ਬਣਾਉਂਦੇ।
ਫਤਿਹ, ਸੰਗਤ ਤੁਸੀਂ ਰੋਕਣੀ ਸਾਰੀ, ਠੀਕ ਹੈ?
ਮੈਂ ਕਰੀ ਜਾਊਗਾ ਰੋਡ ਮੜੇ ਜਿਹਾ ਪਿੱਛੇ ਜਾ।
ਹਾਂ ਹਾਂ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਜੇ ਉਹ ਹੁੰਦਾ ਨਾ ਸਪੀਕਰ ਸਪੂਕਰ ਫਿਰ ਹੋਰ ਪ੍ਰਭਾਵ ਪੈਂਦਾ।
ਹੂੰ ਪਰਨੀਤ ਤੂੰ ਲੈ ਆਇਆ ਸਪੀਕਰ?
ਕਰੂੰਗੇ, ਬਣਾਵਾਂਗੇ।
ਜਸਵਿੰਦਰ ਹੋਰਾਂ ਨੂੰ ਕਹਿ ਦੇਣਾ ਸੀ, ਅਮਨ ਬਬਲੀ ਦੀਦੀ ਹੋਰਾਂ ਨੂੰ।
ਸਾਡੇ ਕੋਲ ਕਿਹੜਾ ਮਾਈਕ ਆ? ਮਾਈਕ ਵਾਲੇ।
ਹੋਰ ਕਹਿਣਾ ਕਿ ਆਪੇ ਆ ਜਾਣਾ ਨਾ ਉਹਨਾਂ ਨੇ। ਯਾਰ ਮੈਂ ਵੀ ਖਲੋਤੀ ਕਦੋਂ ਦੀ। ਤੇ ਤੂੰ ਚੱਪਲ ਪਾ ਕੇ ਆ ਜਾਣਾ ਇੱਥੇ। ਚੱਪਲ ਪਾ ਕੇ ਨਹੀਂ ਖਾਈ ਦਿੰਦੇ। ਲੈ ਕਹਿੰਦੀ ਚੱਪਲ ਪਾ ਕੇ ਨਹੀਂ ਖਾਈ ਦਿੰਦੇ, ਫਿਰ ਤਾਂ ਐ ਤਾਂ ਤੂੰ ਚੁੰਨੀ ਵੀ ਨਹੀਂ ਲਈ ਹੋਈ।
ਅਰੇ ਸਾਈਕਲ ਇੱਧਰ ਖੜਾਉਣਾ ਹੋਣਾ, ਉਧਰ
ਆਇਓ ਬਾਬੇ, ਲੰਗਰ ਛਕੋ।
भैया, मैं जाना था कोटी लेने को उनको।
ਲੰਗਰ ਚੌਲਾਂ ਦਾ।
भैया, मैं जाना था, भैया जी जाने से वो कोटी लेने।
ਉੱਥੇ ਲੈ ਕੇ ਆਇਆ।
ਬੱਟੂ ਵੀ ਆਈ, ਆਜੋ।
ਓਏ, ਆਪਾਂ ਤੇ ਦਾਦੀ ਨੂੰ ਚੱਕ ਕੇ ਪਾ
ਅਮਨ ਨੇ ਮੂਰਤ ਕਰਤਾ ਇੱਧਰ।
ਆਣਾ ਕਿੰਨਾ?
ਦੇ ਦੋ ਦਾਦੀ ਨੂੰ ਦੇ ਦੋ। ਚੱਲ ਦੇਖ ਲੋਕੀ ਸੰਗਤ ਦੇਖ, ਜਿੰਨਾ ਜਿਨ੍ਹਾਂ ਦੇ ਕਰਮਾਂ 'ਚ ਦਾਣਾ ਪਾਣੀ ਲਿਖਿਆ ਉਹਨਾਂ ਨੇ ਰੁਕ ਜਾਣਾ।
ਇੱਕ ਪਾਉ ਥੋੜਾ।
ਚੱਲ ਪਰਨੀਤ ਪੁੱਤ, ਦਮਨ ਦੀਦੀ ਨੂੰ ਬੁਲਾ ਲੈਣਾ ਸੀ ਨਾਲ।
ਮਿੱਠਾ ਘੱਟ ਨਹੀਂ ਹੈਗਾ।
ਹੂੰ, ਇਹ ਤਾਂ ਹੁਣ ਹਲਵਾਈ ਦਾ ਕਸੂਰ ਹੈ।
ਠੀਕ ਹੈ, ਜਿਵੇਂ ਤੇਰੇ ਵਾਲ ਬੜੇ ਵੱਡੇ ਹੋ ਗਏ ਹੁਣ, ਕੱਲ ਪਰਸੋਂ ਵੀਡੀਓ ਪਾਈ ਸੀ ਤੂੰ।
वाह बड़े हो।
ਹੋਰ ਤੂੰ ਇੰਸਟਾ ਤੇ WhatsApp ਤੇ ਬੜੇ ਸਟੇਟਸ ਬਣਾ।
ਓਏ ਅਮਨ ਬਾਹਰੇ ਕੱਢ ਕੇ ਕਹਿੰਦਾ ਮੈਂ ਸਪੀਕਰ ਲਾਣਾ ਐ, ਨਹੀਂ ਕਹਿੰਦੇ ਰੁਕਣਾ
ਲਾ ਲਓ ਫਿਰ, ਕੀ ਹੁੰਦਾ, ਸਹੀ ਗੱਲ ਹੈ।
ਹੈ।
ਹੋਰ ਲਾ ਲਓ ਸਪੀਕਰ ਨਹੀਂ ਤਾਂ ਗਾਣੇ ਲਾ ਛੱਡ ਲਾ।
ਮੈਂ ਲਾਣ ਲੱਗਾ, ਮੈਨੂੰ ਬੋਲਣ ਲੱਗ।
ਉਹ ਪਤਾ ਕਿ ਉਦੋਂ ਸੰਗਤ ਆ ਗਈ, ਪਾਪਾ ਹੁਣੀ ਇਕੱਲੇ ਸੀ, ਮੈਂ ਤਾਂ ਤੈਨੂੰ ਆਵਾਜ਼ ਮਾਰਨ ਲੱਗ ਗਈ ਹਾਂ।
ਲੈ ਮੇਰਾ ਫੋਨ ਕਿੱਥੇ?
ਲੈ 15 14 ਮਿੰਟਾਂ ਦਾ, ਕੁਝ ਸੈਕਿੰਡ ਦਾ ਘੱਟ 15 ਦਾ।
ਬਸ ਆ ਗਈ, ਬਸ ਤਾਂ ਰਹਿੰਦਾ।
ਬੱਸ ਤਾਂ ਨਹੀਂ ਰੁਕਦੀ ਫਤਿਹ ਨੋ, ਪਤਾ ਕੀ ਟ੍ਰੈਫਿਕ ਪੁੱਤ ਉਹ ਹੋ ਜਾਣਾ ਹੈ।
ਨਾ ਨਾ।
ਹਾਂ
ਪੰਜ ਦੇ ਪੈ ਜਾਣੇ।
ਦੇਖੀ ਫਤਿਹ।
ਟੇਬਲ ਥੋੜਾ ਜਿਹਾ ਪਿੱਛੇ ਕਰੋ ਨਾ, ਫੜ ਜਾਏਗਾ ਕੋਈ।
ਹਾਂ ਬਲਿੰਦਰ, ਇੱਥੇ ਖੜਨ ਨੂੰ ਥਾਂ ਮਿਲ ਜੇਗੀ, ਥੋੜਾ ਜਿਹਾ ਪਿੱਛੇ ਕਰ ਲੈਂਦੇ। ਮੈਂ ਹੁਣ ਆਪਾਂ ਨੂੰ ਐ ਲੱਗਣ ਡਿਆ ਸੀ ਕਿ ਸੰਗਤ ਉਰੇ ਖੜਨੀ ਨਹੀਂ ਹੈਗੀ।
ਇਹ ਚੱਪਲਾਂ ਲਾ ਦੋ ਉਹਨਾਂ ਨੂੰ ਕਹਿ।
ਲੋ ਗਾਇਸ, ਆਪਣੀ ਸੇਵਾ ਦਾ ਕੰਮ ਹੋ ਗਿਆ ਤੇ ਹੁਣ ਆਪਾਂ ਦੇਖਦੇ ਹਾਂ, ਸਾਡੇ ਇੱਧਰ ਇੱਕ ਭੂਆ ਜੀ ਨੇ ਸੰਗਰੂਰ, ਉਹ ਕਹਿ ਰਹੇ ਸੀ ਕਿ ਮਿਲ ਕੇ ਜਾਇਓ, ਤੇ ਜੇ ਸਾਡਾ ਮੂਡ ਬਣਿਆ, ਮੂਡ ਨਹੀਂ ਮਤਲਬ ਜੇ ਟਾਈਮ ਲੱਗਿਆ ਤਾਂ ਫਿਰ ਆਪਾਂ ਜਾ ਕੇ ਆਵਾਂਗੇ। ਤੇ ਇੱਧਰ ਸਾਡੀ ਕਿਰਨਾ ਭੈਣ ਜੀ ਵੀ ਅੱਜ ਲੇਟ ਆਈ ਆ। ਕਿਰਨਾ ਭੈਣ ਜੀ ਪਤਾ ਨਹੀਂ ਕਿੱਧਰ ਭੋਗ ਇੰਜੋਏ ਕਰਕੇ ਆਈ, ਜਲੇਬੀਆਂ ਖਾਧੀਆਂ ਹੋਈਆਂ, ਅੱਜ ਗੱਲ ਨਹੀਂ ਕਰਦੀ ਹੈਗੀ ਕਿਰਨਾ।
ਆ ਗਿਆ, ਖੰਡ ਵੀ ਆ।
ਰੱਖ ਦੇ ਤਾਂ ਉਹਦੇ ਚ ਪਾ ਦੇ ਖੰਡ ਵਾਲੇ ਡੱਬੇ ਚ ਹੀ ਤਾਂ। ਗਏ ਨਹੀਂ ਇਹਦੇ ਭਾਜੀ ਹੁਣੀ?
ਹਾਂ, ਚੱਲ।
ਅੱਛਾ। ਅਮਨ, ਜੇ ਤੂੰ ਚਾਹੁੰਦੀ ਜ਼ੀਰੋ ਫਿਗਰ ਬਣਾਣੀ ਤੇ ਫਤਿਹ ਨੂੰ ਫੋਲੋ ਕਰ।
ਆ ਦੇਖੋ ਵਾ, ਆ ਦੇਖੋ, ਖੜ ਜਾ।
ਮੇਰੀ ਜ਼ੀਰੋ ਤਾਂ ਨਹੀਂ ਬਣਦੀ, ਜ਼ੀਰੋ ਦੇ ਅੱਗੇ ਇੱਕ ਇੱਕ ਲੱਗ ਸਕਦਾ।
ਆ ਦੇਖੋ, ਆ ਦੇਖੋ,
ਤੂੰ ਇਦਾਂ ਨਹੀਂ ਨਾ ਕਰਦੀ ਹੈਗੀ, ਦੇਖ ਇਦਾਂ ਕਰਦੀ ਹੈ।
ਜਿਹੜਾ ਕੁਝ ਆ ਕਰਦਾ, ਸਾਡਾ ਤਾਂ ਲੱਕ ਹੀ ਨਹੀਂ ਮੁੜ ਕੇ ਉੱਠਣਾ।
ਆ ਦੇਖੋ।
ਤਾਂ ਇਹਨੂੰ ਕਹਿੰਦੀ ਆ ਇਦਾਂ ਕਰਨਾ।
ਦੇ ਤੇਰੀ ਉਹਦੇ ਜੇ ਨੱਕ ਬੋਲ ਥੋੜਾ ਵੱਜ ਗਿਆ ਨਾ ਕਿਤੇ, ਉਹਦੇ ਤੋਂ ਉਹਦਾ ਜਾਂਦਾ, ਉਹ ਨੀ ਜਿਹੜਾ ਜਾਂਦਾ, ਜਿਹੜਾ ਕਿ
ਦੇਖ ਦੇ ਦੇ ਤੂੰ।
ਸ਼ਕਤੀਮਾਨ।
ਗੇਮ ਆਉਂਦੀ ਸੀ ਟ੍ਰੇਨ ਅੱਗੇ ਭੱਜਦਾ ਹੁੰਦਾ ਸੀ ਮੁੰਡਾ।
ਆਹੋ, ਸਹੀ ਗੱਲ ਹੈ, ਉਹ ਇਦਾਂ ਹੀ ਜਾਂਦਾ ਹੁੰਦਾ ਸੀਗਾ। ਅੱਜ ਬਣਾਉਣਾ ਕੀ ਰਾਤੀ?
ਅੱਜ ਮੂੰਹ ਨਾਲ ਫੇਰ ਬਣਾਈਏ।
ਕੁਛ ਨੀ ਜੀ ਕਰਨ ਦਿਆ ਨਾ ਖਾਣ ਨੂੰ।
ਮੁਰਗਾ।
ਮਟਰ ਪਏ ਨੇ, ਉਹ ਤਾਂ ਚੁੱਲ੍ਹੇ ਤੇ ਵਧੀਆ ਬਣਨੇ ਨੇ।
ਮਟਰ, ਆਲੂ ਮਟਰ ਦੇ ਚੌੜੇ ਪਰਸੋਂ ਮਕਾਏ ਨੇ।
ਫੇਰ ਕੜੀ ਬਣਾ ਲਾ।
ਹੈ?
ਕੜੀ।
ਲੱਸੀ ਪਈ ਹੈ?
ਹਾਂ, ਵਾਧੂ ਪਈ ਲੱਸੀ।
ਫਿਰ ਕੜਾਹ ਚਾੜ ਦੋ, ਕੜਾਹ ਕੜਾਹ ਗਰਮ ਕੜਾਹ।
ਚਲੋ ਬਸ ਫਿਰ ਅੱਜ ਕੜੀ ਬਣਾ ਲਾਂਗੇ, ਫਿਰ ਰੋਟੀਆਂ ਹੀ ਲਾਵਾਂਗੇ, ਪਰ ਨਾਲ ਚੌਲ ਨਹੀਂ ਬਣਾਉਂਦੇ।
ਬਸ ਮੈਂ ਛੇਤੀ ਵੀ ਆਉਣਾ, ਮੇਰਾ ਕੰਮ ਜ਼ਿਆਦਾ ਹੈ ਨਹੀਂ।
ਚੱਲ ਆ ਜੀ ਫਿਰ।
ਮੈਂ ਵੀ ਚੱਲੂ ਹੁਣ।
ਤੂੰ ਨਾ ਜਿਹੜਾ ਸਰਬਾਲਾ ਜਾਣਾ ਤੂੰ।
ਉਹ ਕਹਿੰਦਾ ਮੈਂ ਵੀ ਜਾਣਾ ਨਾਲ। ਚੱਲ ਆ ਜਾ, ਨਾਲ ਬੈਠਾ ਰਹੇਗਾ ਗੱਡੀ 'ਚ।
ਕਹਿੰਦਾ ਨਹੀਂ।
ਕਿਆ ਵੀ ਹਟ ਜਾ। ਕੀ ਕਰੇ ਮੈਨੂੰ, ਮੈਂ ਚੱਲੂਗਾ।
ਓਏ ਹਾਏ।
ਮੰਮਾ, ਮੇਰੇ ਪੈਰ ਦੁਖਣ ਲੱਗ ਗਿਆ, ਹੱਥ ਨਾਲ ਵੀ ਤੇ ਚੱਲ ਜਾਣਾ।
ਕੀ ਹੋ ਰਿਹਾ Parneet? Are you going to tuition? ਇੱਧਰ ਬਲਵਿੰਦਰ ਸਿੰਘ ਨੇ ਜਰਾਬਾਂ ਲੱਭ ਕੇ ਦਿੱਤੀਆਂ ਭਾਜੀ ਨੂੰ ਤੇ ਇੱਧਰ ਆਪਾਂ ਰੱਖਤੀ ਚਾਹ।
ਕੀ ਕਰ?
ਟਾਈਮ 4 ਵੱਜ ਗਏ, ਨਹੀਂ 4 ਵੱਜ ਕੇ ਨਹੀਂ, 3:15 ਹੋ ਗਏ। ਤੂੰ 3:15 ਜਾਏਂਗਾ ਨਹੀਂ ਤੇ ਟਿਊਸ਼ਨ ਅੱਜ?
ਕਿੱਥੇ ਚਾਹ ਚੂ ਪੀਊਂਗਾ, ਟਾਈਮ ਲੱਗੂਗਾ ਮੈਨੂੰ ਅਜੇ।
ਉਹ ਚਾਹ ਤੇਰੇ ਲਈ ਕਿਤੇ ਬਣਾਈ ਏ?
ਜੀ।
ਚਾਹ ਦੀ ਤਿਆਰੀ ਕਰੀ ਬੈਠਾ ਪਰਨੀਤ। ਬਲਵਿੰਦਰ, ਅੱਜ ਆਪਾਂ ਬਣਾਵਾਂਗੇ ਕੜੀ
ਓਕੇ।
ਦੋਨੋਂ ਜਾਣੇ। ਉਧਰੋਂ ਚੱਲਣੀ ਲਾਈਟ ਇਹ। ਹਾਂਜੀ ਹਾਂਜੀ।
ਲਓ ਜੀ।
ਬਸ ਠਹਿਰ ਕੇ ਆਪਾਂ ਕਰਦੇ ਹਾਂ ਤਿਆਰੀ ਸ਼ੁਰੂ ਕੜੀ ਦੀ।
ਕੜੀ ਦੀ ਅੱਜ ਆਪਾਂ ਬਣਾਉਣੀ ਕੜੀ ਤੇ ਵਿਦ ਰੋਟੀ ਔਰ ਲੱਸੀ ਪਈ ਤਾਂ ਹੈਗੀ ਜਗ 'ਚ।
ਪਰ ਲੱਸੀ ਚੈੱਕ ਕਰਨੀ ਪੈਣੀ ਆ ਵੀ ਨਹੀਂ ਪਈ ਤਾਂ ਹੈਗੀ, ਵੇਖਣੀ ਪੈਣੀ ਵੀ ਖੱਟੀ ਹੈ ਕਿ ਨਹੀਂ ਖੱਟੀ।
ਖੱਟੀ ਹੋਣੀ।
ਹਾਂ, ਕਿਤੇ ਇਹ ਨਾ ਨਾ ਹੋਵੇ ਖੱਟੀ ਨਾ ਹੋਵੇ, ਕਿਉਂਕਿ ਆਲੂ ਮਟਰ ਖਾਣ ਨੂੰ ਜੀ ਨਹੀਂ ਕਰਨ ਦਿਆ। ਭਾਜੀ ਨੇ ਪੱਗ ਬੰਨ੍ਹ ਲੈਣੀ। ਭਾਜੀ ਨੇ ਕਿੱਥੇ ਜਾਣਾ?
ਭਾਈ ਹੋਣੀ ਚੱਲੇ ਨੇ।
ਸੁਨਾਮ ਵੀ ਜਾਣਾ?
ਹਾਂ।
ਪੱਗ ਕਾਹਤੋਂ ਬੰਨ੍ਹੀ ਫਿਰ?
ਤੇ ਪੱਗ ਠੀਕ ਹੈ, ਪੱਗ ਬੰਨ੍ਹਣੀ ਚਾਹੀਦੀ ਹੈ। ਭਾਜੀ ਦਿਖਾ ਦਿਓ ਜੀ, ਭਾਜੀ ਹੋ ਰਹੇ ਰੈਡੀ ਸੁਨਾਮ ਜਾਣ ਵਾਸਤੇ। ਇਹ ਦੇਖੋ ਫਤਿਹ ਪਾਪਾ ਨੂੰ ਪਾਣੀ ਪਿਆ ਰਿਹਾ।
ਫਤਿਹ ਪਾਪਾ ਦਾ ਪੂਰਾ ਧਿਆਨ ਰੱਖਦਾ।
ਪੂਰਾ ਧਿਆਨ ਰੱਖਦਾ ਜੀ ਫਤਿਹ ਪਾਪਾ ਦਾ।
ਹਾਏ ਹਾਏ ਭਾਈ, ਪੋਟੇ ਵਾਲੇ ਹੱਥ ਹੀ ਉਹਦੇ।
ਐਵੇਂ ਤਾਂ ਕਿੱਥੋਂ ਫੜਿਆ?
ਹੈ।
ਪਰਨੀਤ ਕਰ ਰਿਹਾ, ਭਾਬੀ ਆਪਣਾ ਫੋਨ ਦੇ ਵਿੱਚ ਲੱਗੀ ਹੈ ਤੇ ਪਰਨੀਤ ਜੋਗਿੰਗ ਕਰ ਰਿਹਾ ਟ੍ਰੈਡਮਿਲ ਤੇ।
ਇਹ ਪਹਿਲਾਂ ਹੀ ਬਹੁਤ ਜ਼ਿਆਦਾ ਵਜ਼ਨ ਇਹਦਾ ਬਹੁਤ ਜ਼ਿਆਦਾ ਹੈ।
ਇਹਦਾ ਵਜਨ ਥੋੜਾ ਜਿਹਾ ਅੱਧਾ ਕਿਲੋ ਵੱਧ ਗਿਆ ਹੈ। ਉਹ ਕਹਿੰਦਾ ਮੈਂ ਘਟਾ ਲਾਂ।
ਮੇਰਾ ਪਾਈਆ ਹੀ ਵਧਿਆ ਨਿਆ, ਹੋਰ ਮੇਰਾ ਪਾਈਆ ਹੀ ਵਧਿਆ ਤੇ।
ਇਹ
ਪਤਲੀ ਹੋਣਾ, ਇਹਨਾਂ ਨੂੰ ਫੋਲੋ ਕਰ।
ਚਲੋ ਸਾਰਾ ਟੱਬਰ ਲੱਗੋ। ਓਏ
ਓਏ ਫਤਿਹ,
ਪਰਨੀਤ ਨੂੰ ਫਤਿਹ ਨੂੰ ਫੋਲੋ ਕਰ, ਫੇਰ ਪਤਲੀ ਹੋਏਗੀ।
ਆ ਤੇ
ਐ ਨਹੀਂ ਹੁੰਦੀ ਤੂੰ ਪਤਲੀ। ਦੇਖ ਦੇਖ।
ਛੱਡ ਇਹਨੂੰ, ਛੱਡੀ ਨਾ ਫੜੀ ਤੈਨੂੰ ਹੁਣ। ਇਹਦਾ ਚੰਗਾ ਨਿਉਂਦਾ ਪਾ, ਚੰਗਾ ਨਿਉਂਦਾ ਪਾ, ਚੰਗਾ ਨਹੀਂ ਤਾਂ ਪਤਾ ਲੱਗੇ ਜਦੋਂ ਤਗੜੇ
ਚੱਲ ਨੀ ਤੂੰ ਜਾ।
ਛੱਡ ਦੇ, ਛੱਡ।
ਘਰ ਦੇ ਨਿਉਂਦਾ ਪੈਂਦਾ ਹੁੰਦਾ।
ਪਾਪਾ ਹੀ ਬੜਾ ਪਾਪੀ ਹੈ। ਮੇਰੇ ਰੋਟੀ ਤੇ ਮਾਰੀ ਮੰਮਾ।
ਪੈ ਗਿਆ ਪੰਗਾ। ਟ੍ਰੈਡਮਿਲ ਦਾ ਮਜ਼ਾਕ ਹੀ ਬਣਾਇਆ ਪਿਆ ਚੋਣੇ ਨੇ।
ਲਓ ਜੀ, ਕੁਲਵਿੰਦਰ ਸਿੰਘ ਜੀ ਰੈਡੀ ਹੋ ਗਏ ਨੇ।
ਆਹ ਦੇਖੀ ਫਤਿਹ, ਟ੍ਰੈਡਮਿਲ ਹੁੰਦਾ ਥੱਲੇ।
ਰੈਡੀ ਹੋਣਾ ਪੈਣਾ,
ਹਾਂ,
ਦੁਬਾਰਾ ਦੱਸ ਦਿਓ ਕਿਹੜੇ ਕਿਹੜੇ ਪੈਟ ਸਾਈ ਮੰਗਾ ਲੈ।
ਜੇ ਕੋਈ ਕੰਮ ਕਰਨਾ ਬਾਹਰ ਨਿਕਲਣਾ ਹੀ ਪੈਣਾ।
ਇਹਨਾਂ ਚੌਲ ਬਣਨਗੇ ਜਾਂ ਕੜੀ ਰੋਟੀ?
ਕੜੀ ਨਾਲ ਵੈਸੇ ਤਾਂ ਰੋਟੀ ਦੀ ਸਲਾਹ ਹੀ, ਚੌਲ ਨਹੀਂ ਯਾਰ, ਚੌਲਾਂ ਨਾਲ ਆਹ ਲੱਤਾਂ ਦਰਦ ਕਰਨ ਲੱਗ ਜਾਂਦੀਆਂ ਨੇ।
ਬਿਲਕੁਲ ਸਹੀ ਕਿਹਾ।
ਬਾਹਰ ਠਹਿਰ ਕੇ ਨਾ ਆਪਾਂ।
ਤੇ ਕਹਿੰਦਾ ਤੁਸੀਂ ਕੰਨ 'ਚ ਈਅਰਿੰਗ ਕੁਛ ਕਿਉਂ ਨਹੀਂ ਪਾ ਰਹੇ?
ਵੈਸੇ ਸਾਡੀਆਂ ਕਈ ਭੈਣਾਂ ਨੇ ਜਿਨ੍ਹਾਂ ਨੂੰ ਸਾਡੀ ਬੜੀ ਫਿਕਰ ਸੀਗੀ ਤੇ ਉਹ ਨਾ ਵਿਚਾਰੇ ਹਮੇਸ਼ਾ ਸਾਨੂੰ ਕਹਿੰਦੇ ਹੁੰਦੇ ਸੀਗੇ, ਅਸੀਂ ਉਸ ਦਿਨ ਬਟਾਲੇ ਨਹੀਂ ਸੀਗੇ ਦੀਦੀ ਕੋਲੇ, ਤੇ ਉਹ ਵੀ ਕਹਿ ਰਹੇ ਸੀਗੇ, ਕਹਿੰਦੇ ਕਿ ਦੀਦੀ ਤੁਸੀਂ ਗੋਲਡ, ਕਿਉਂਕਿ ਮੈਂ ਕੰਨਾਂ 'ਚ ਵੀ ਗੋਲਡ ਦੇ ਪਾਏ ਹੁੰਦੇ, ਤੇ ਕਹਿੰਦੇ ਵੀ ਸੇਫ ਨਹੀਂ ਹੈਗਾ।
ਹਾਂਜੀ ਹਾਂਜੀ।
ਸੋ ਅਸੀਂ ਜਿੰਨਾ ਵੀ ਸਾਡਾ ਗੋਲਡ ਵਗੈਰਾ ਸੀਗਾ ਸਭ ਅਸੀਂ ਲੋਕਰ 'ਚ ਰਖਵਾਤਾ ਸਾਰਾ ਸਾਡੇ ਘਰ ਦਾ ਜਿੰਨਾ ਵੀ ਸੀਗਾ।
ਤੇ ਉਹ ਹੁਣ ਅਸੀਂ ਲੋਕਰਾਂ 'ਚ ਰਖਵਾਤਾ ਕਿਉਂਕਿ ਘਰੇ ਸੇਫ ਨਹੀਂ ਹੈਗਾ।
ਨਹੀਂ, ਮੇਰਾ ਕਹਿਣਾ ਮਤਲਬ
ਤੇ ਮੈਂ ਕੱਢਤਾ ਸਾਰਾ। ਤੇ ਕੰਨਾਂ 'ਚ ਮੈਂ ਤੁਹਾਨੂੰ ਦੱਸਦੀ ਹਾਂ, ਬਲਿੰਦਰ ਕਹਿੰਦੇ ਵੀ ਡੁਪਲੀਕੇਟ ਵੀ ਨਹੀਂ ਪਾਏ ਹੈਗੇ ਤੂੰ ਕੋਈ, ਵੀ ਤੂੰ ਕੁਛ ਪਾ ਲੈ।
ਆਰਟੀਫਿਸ਼ੀਅਲ ਹੀ ਪਾ ਲਓ।
ਤੇ ਕੋਈ ਗੱਲ ਨਹੀਂ, ਮੈਂ ਆਰਟੀਫਿਸ਼ੀਅਲ ਕੋਈ ਦੇਖ ਕੇ ਪਾ ਲੈਂਦੀ ਆ, ਕਿਉਂਕਿ ਜਦੋਂ ਘਰੇ ਹੋਣਾ ਹੁੰਦਾ ਉਦੋਂ ਮੈਨੂੰ ਐਂ ਹੁੰਦਾ ਕਿ ਰਿਲੈਕਸ ਵੀ ਕੰਨਾਂ 'ਚ ਕੁਛ ਐਨ ਚੁੱਭੇ ਚੱਬੇ ਕੁਛ ਵੱਜੇ ਨਾ, ਤਾਂ ਕਰਕੇ ਮੈਂ ਕੰਨਾਂ 'ਚ ਕੁਛ ਨਹੀਂ ਪਾਇਆ, ਮੇਰਾ ਦਿਲ ਨਹੀਂ ਕੀਤਾ ਹੈਗਾ ਪਾਉਣ ਦਾ ਫਿਰ। ਤੇ ਗਾਈਜ਼ ਆਪਣੀ ਚਾਹ ਬਣ ਗਈ ਆ, ਹੁਣ ਆਪਾਂ ਬੈਠ ਕੇ ਚਾਹ ਪੀਂਦੇ ਆ।
ਠੀਕ ਹੈ ਜੀ।
ਆਏ ਮੋਢੇ ਦੀ ਦਰਦ ਨਹੀਂ ਹਟਦੀ ਹੈਗੀ। ਲਓ ਜੀ, ਇੱਧਰ ਬਲਿੰਦਰ ਮੇਰੀ ਹੈਲਪ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਮੈਂ ਚਾਹ ਬਣਾਤੀ ਤੇ ਚਾਹ ਪੁੰਨਣ ਦਾ ਕੰਮ ਹੁਣ ਬਲਿੰਦਰ ਕਰਦੇ ਪਏ ਨੇ। ਚਲੀ ਪਲੇਟ 'ਚ ਰੱਖ ਲਾਂ ਗਲਾਸ। ਫਤਿਹ, ਉਰੇ ਆ ਮੇਰਾ ਪੁੱਤ, ਭੱਜ ਕੇ ਭੱਜ ਕੇ ਆ। ਚਾਹ ਪੀਣ ਤੋਂ ਬਾਅਦ ਆਪਾਂ ਕਰਦੇ ਹਾਂ ਤਿਆਰੀ ਕੜੀ ਦੀ। ਆ ਦਾਦੀ ਨੂੰ ਚਾਹ ਦੇ ਆਓ। ਰੱਖਾਂ ਗਲਾਸ ਪਲੇਟ 'ਚ। ਲਓ ਗਾਇਸ,
ਮੇਰੇ ਮੂੰਹ ਤੇ ਨਿਕਲ ਜਾਂਦਾ, ਮੈਂ ਤੁਹਾਨੂੰ ਦੀਦੀ ਕਹੂੰਗੀ ਨਾ ਫਿਰ।
ਚੀਆ ਚੀਆ ਚੀਆ, ਸ਼ਾਬਾਸ਼, ਤੁਸੀਂ ਰਹਿ ਗਏ ਹੋ ਹੈਂ ਬੇਟਾਈਮੀ।
ਮੈਂ ਕਿਹਾ ਤੁਹਾਨੂੰ ਦੇਖਿਆ ਨੀ, ਜਿੰਨਾ ਚਿਰ ਤੁਹਾਨੂੰ ਦੇਖਦੀ ਨੂੰ ਉਹਨਾਂ ਚਿਰ ਮੈਂ ਤੁਹਾਨੂੰ ਦੀਦੀ ਕਹਿਣਾ, ਠੀਕ ਹੈ? ਤੁਸੀਂ ਤਾਂ ਮੈਨੂੰ ਰੋਜ਼ ਵੇਖਦੇ ਹੋ।
ਸਾਰਿਆਂ ਨੂੰ ਕੀ ਹੋ ਰਿਹਾ ਨੂੰ ਬੇਟਾਈਮੀ ਟ੍ਰੈਡਮਿਲ ਤੇ ਲਾ।
ਹਾਂ, ਤਾਂ ਹੀ ਕਹਿੰਦੀ ਮੈਂ ਤੁਹਾਨੂੰ
ਆਹ ਦੇਖੋ ਜੀ,
ਹਾਏ ਚਾਹ ਡੋਲ ਚੱਲੀ।
ਉਹਨਾਂ ਚਿਰ ਮੈਂ ਦੀਦੀ ਕਹਿਣਾ।
ਆਹ ਦੇਖੋ ਜੀ, ਜੈਕਟ ਪਾ ਕੇ
ਹਾਂ, ਹੋਰ ਸੁਣਾਓ, ਵਧੀਆ ਰਿਹਾ ਤੁਹਾਡਾ ਉਹ ਰਾਤ ਦੇ ਮੌਸਮ ਠੀਕ ਰਿਹਾ ਤੁਹਾਡੇ ਵਾਸਤੇ?
ਸਾਰੇ ਦਿਨ ਦੀਆਂ ਖਾ ਕੇ ਰੋਟੀਆਂ।
ਤੇ ਚੌਲ ਖਾਦੇ ਨੇ ਜੀ ਇਹਨਾਂ ਨੇ ਪੀਲੇ ਲੰਗਰ ਦੇ।
ਚਲੋ ਵਧੀਆ, ਵਾਹਿਗੁਰੂ ਵਧੀਆ ਰੱਖੇ। ਹਾਂ, ਆਇਓ ਫਿਰ, ਚੰਗਾ ਟਾਈਮ ਕੱਢ ਕੇ ਆਇਓ, ਫਿਰ ਬੈਠਾਂਗੇ ਘੜੀ ਗੱਲਾਂ ਬਾਤਾਂ ਮਾਰਾਂਗੇ।
ਹੁਣ ਟ੍ਰੈਡਮਿਲ ਚੱਲ ਰਿਹਾ। ਤੇ ਆਹ ਨੇ ਜੀ ਸਾਡੇ ਨਿਰਵੈਰ ਪੰਨੂ ਸਾਹਿਬ ਜੀ।
ਨਿਰਵੈਰ ਪੰਨੂ ਜੀ ਟਿਊਸ਼ਨ ਲਈ ਤਿਆਰ ਹੋਏ ਬੈਠੇ ਨੇ ਤੇ ਹੁਣ ਇਹਨਾਂ ਨੇ ਵਿਚਾਰਿਆਂ ਨੇ
ਮੈਂ ਹੈਗੀ ਸੰਗ ਲਾਉਣ ਵਾਲੀ,
ਜਾਨਾ ਮੈਂ ਤਾਂ।
ਚਾਹ ਪੀ ਲੈ ਹੁਣ।
ਹਾਂ, ਮੈਂ ਸੰਗ ਲਾਉਣ ਵਾਲੀ ਹੈਗੀ ਆ।
ਬਸ ਰੋਟੀ ਨਾਲ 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 ਰੋਟੀ ਨਹੀਂ ਚੱਜ ਨਾਲ ਖਾਵਾਂ ਖਾ ਲਾ।
ਨਾਲੇ ਵਲੌਗ ਵਲੂਗ ਬਣਾਵਾਂਗੇ,
ਮਾਂ ਸਦਕੇ ਜਾਏ ਨੀ, ਕਿੰਨੇ ਨੀ ਰੋਟੀ ਖਾਣ ਦਿੱਤੀ।
ਰਹਿਣ ਦੇ।
ਠੀਕ ਹੈ ਨਾ? ਹਾਂ ਹਾਂ, ਸਾਰੇ ਆਇਓ, ਠੀਕ ਹੈ।
ਮੈਂ ਕੜੀ ਬਣਾਉਣੀ ਆ ਤੇਰੇ ਲਈ ਵਧੀਆ ਜੀ।
ਬਣਾ, ਕੋਈ ਨਹੀਂ, ਜਾ ਤਾਂ ਲੈਣ ਹੁਣ ਨਹੀਂ
ਤੇ ਚਾਹ ਤੇ ਪੀ ਲੈ ਹੁਣ
ਉਹ ਤੂੰ ਫਿਰ
ਪੀਣੀ ਹੈਗੀ।
ਤੂੰ, ਹੁਣ ਤੇ ਤੂੰ ਕਹਿਣ ਦੀ ਮੈਂ 4 ਵਜੇ ਜਾਣਾ।
ਛੇਤੀ ਬਣਾ ਕੇ ਪਹੁੰਚੀ ਉਹ ਵੀ ਆ ਗਏ ਸੀ,
ਦੇਖੋ ਜੀ, ਨਿਰਵੈਰ ਪੰਨੂ ਦਾ ਟਾਈਮ ਹੋ ਰਿਹਾ, ਕਿਤੇ ਆਰਡਰ ਹੈ,
ਨਿਰਵੈਰ ਪੰਨੂ ਬਹੁਤ ਨਖਰੇ ਕਰਦਾ, ਬਹੁਤ ਆਕੜ ਨਿਰਵੈਰ ਪੰਨੂ ਦੀ।
ਉਹ ਟਾਈਮ ਹੋਈ ਜਾਂਦਾ ਹੈ।
ਸ਼ੋਅ ਆ ਜੀ।
3:22 ਨੇ, 4 ਵਜੇ ਟਿਊਸ਼ਨ ਲੱਗਣੀ।
ਫਿਰ ਕੀ ਹੋ ਗਿਆ?
ਚਾਹ
ਚਲੋ
ਕੋਈ ਨਹੀਂ, ਤੇ
ਪੀ
ਠੀਕ ਹੈ, ਚਲੋ ਫੀਡਿੰਗ ਫੂਡਿੰਗ ਸੈੱਟ ਸਾਰਾ ਕੁਝ ਓਕੇ ਸੀ?
ਖਾਊਂ ਪੀਊਂਗਾ ਵੀ ਕੁਛ।
ਬੜੀ ਕਾਹਲੀ ਚ ਬਣਾਏ, ਭੈਣ ਨੇ ਇੱਕਦਮ ਹੀ ਫੋਨ ਕਰਤਾ, ਕਹਿੰਦੇ ਅਮਨ ਕੋ ਜਿੱਦਾਂ ਮਰਜ਼ੀ ਕਰਕੇ ਦੇ, ਬਣਾ ਕੇ ਦੇ।
ਇੱਕ ਬਸ ਬਲਿੰਦਰ, ਇੱਕ ਮਿੰਟ ਹੁਣੇ ਵੇਖਿਓ, ਲਾਈਵ ਰਹੋ ਗਾਇਜ਼, ਬਣੇ ਰਹੋ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਪਰਨੀਤ ਦੀ ਕੁੱਤੇ ਖਾਣੀ ਹੁੰਦੀ ਦਿਖਾਉਂਦੇ ਆ।
ਚਲੋ ਵਧੀਆ, ਪਸੰਦ ਆ ਗਏ ਬੱਚਿਆਂ ਨੂੰ ਹੈ।
2 ਮਿੰਟ ਗਾਇਜ਼, ਉਹਦੀ ਮੰਮੀ ਫੋਨ ਤੇ ਲੱਗ ਰਹੀ ਹੈ, ਬਸ ਤੁਸੀਂ ਹੁਣੇ ਦੇਖਿਓ
ਬਸ ਠੀਕ ਫਿਰ, ਆਪਣਾ ਪਸੰਦ ਸਾਰਾ ਕੁਝ ਪਸੰਦ ਆ ਜਾਣਾ ਕਿ ਨਹੀਂ?
ਦੇਖਿਓ।
ਕਾਪੀਰਾਈਟ ਨਾ ਆ ਜਾਏ ਮੇਰੇ ਥਾਪੜੇ ਪੈਂਦੇ।
ਚਲ ਠੀਕ ਹੈ ਵੀਰ।
ਥੱਪੜੇ ਨਹੀਂ ਪਾਉਣੇ ਆਪਾਂ, ਮੂੰਹ ਮੂੰਹ ਨਾਲ ਕੁੱਤੇ ਖਾਣੀ ਕਰਨੀ ਬਸ। ਉਧਰ ਕੁਛ ਕੁ ਕੈਲਰੀਆਂ ਬਰਨ ਕਰ ਲਈਆਂ, ਜਿਹੜਾ ਉਹਨਾਂ ਨੇ ਇੱਕ ਕੱਪ ਚਾਹ ਦਾ ਪੀਣਾ।
ਹਾਂ, ਤੁਹਾਡੇ ਪਸ਼ਮੀਨੇ ਦੇ ਤਾਂ ਬਣ ਗਏ ਤਿੰਨ ਤੇ ਚਾਰ, ਤਿੰਨ ਚਾਰ ਬਣ ਗਏ ਨੇ।
ਪੰਜ ਕੈਲਰੀਜ਼ ਬਰਨ ਕਰ ਲਈਆਂ ਭਾਜੀ ਨੇ,
ਉਹ 0.5 ਕਰੀ ਹੋਣੀ ਆ।
ਆਹੋ, ਬਾਕੀ ਪ੍ਰਿੰਟ ਪ੍ਰਿੰਟ ਨੇ।
0.5 ਹੋਣਗੀਆਂ ਹੋਰ।
ਹਾਂ।
ਦੇਖੋ ਕੀ ਟਾਈਮ ਆ ਗਿਆ ਹਨਾ। ਚੰਗੀ ਭਲੀ ਰੱਬ ਨੇ ਸਾਨੂੰ ਜ਼ਮੀਨ ਦਿੱਤੀ ਤੁਰਨ ਵਾਸਤੇ ਤੇ ਅਸੀਂ ਆਹ ਮਸ਼ੀਨਾਂ ਤੇ ਤੁਰਨ ਦੇ ਆ ਇੱਕ ਟਾਈਮ ਨਾ ਹੋਣ ਖਾਤਰ ਵੀ ਸਾਡੇ ਕੋਲ ਬਾਹਰੇ ਜਾਣ ਦਾ ਟਾਈਮ ਨਹੀਂ ਹੈਗਾ।
ਕੋਈ ਨਾ, ਆ ਜਾਓ, ਜਿੱਦਣ ਆ ਜਾਓ ਉਦੋਂ ਕਰਦੇ ਆ। ਹਾਂਜੀ, ਹਾਂ ਹਾਂ, ਹਾਂਜੀ, ਹਾਂ ਹਾਂ।
ਜਾਣ ਦੋ।
ਅਮਨ ਗੁਰਦੁਆਰੇ ਤੋਂ ਕਹਿੰਦਾ।
ਚਲ ਹਾਂ, ਸਾਰੇ ਵਧੀਆ, ਠੀਕ ਠਾਕ ਆ, ਤੁਸੀਂ ਦੱਸੋ?
ਉਹ ਯਾਰ ਲੇਟ ਹੋ ਰਿਹਾ ਮੈਂ।
ਮੈਂ ਦੱਸਾਂ ਓਏ।
ਫਤਿਹ, ਤੂੰ ਬਹਿ ਜਾ ਨਾ ਇੱਕ ਮਿੰਟ।
ਹਾਂਜੀ, ਨਹੀਂ, ਜਿਹੜੇ ਤੁਸੀਂ ਪ੍ਰਿੰਟ ਸੂਟ ਕਹੇ ਸੀ, ਉਹ ਤੁਸੀਂ
ਇਹਨੂੰ ਵੀ
ਆਹ ਦੇਖ ਲਓ ਨਲੀ ਚੋਂ ਚੱਲ ਰੱਖੇ ਮੇਰੇ ਵਾਸਤੇ।
ਗਰਮ ਹੀ ਲੈਣੇ ਸੀਗੇ।
ਅਮਨ ਬਿਨਾਂ ਚਾਹ ਪੀਤੇ ਜਾ ਰਿਹਾ ਤੇ ਕਹਿੰਦਾ ਮੈਂ ਤੇ ਸਵੇਰ ਦਾ ਕੁਝ ਖਾਧਾ ਨਹੀਂ, ਮੈਂ ਬਾਹਰ ਜਾ ਕੇ ਖਾਊਂਗਾ।
ਬਾਹਰੇ ਖਾਣ ਨੂੰ ਤਾਂ ਰੱਖਿਆ ਤੇਰੇ ਲਈ, ਆ ਲੈ ਪਰਮੀਤ, ਆ ਰੱਖੋ।
ਚੌਲ ਚੌਲ ਹੀ ਸੀਗੇ।
ਚਲੋ ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ। ਦੀਦੀ, ਮੈਨੂੰ ਇੱਕ ਵਾਰੀ ਆਪਣੇ ਪਿੰਡ ਦਾ ਨਾਮ ਭੇਜਿਓ ਵੀ ਉਹਦੇ ਕੋਲੇ ਕਿਹੜਾ ਸੀ ਤੁਹਾਡਾ ਬਰਨਾਲੇ
ਐਨਾ ਤੂੰ ਕਿੱਦਾਂ ਰਹਿ
ਬਾਏ ਬਾਏ।
ਕੋਲੇ ਕਿਹੜਾ ਕਹਿੰਦੇ ਸੀ, ਮੈਨੂੰ ਚੇਤਾ ਭੁੱਲ ਗਿਆ, ਪਲੀਜ਼ ਦੱਸਿਓ।
ਆ ਲੈ।
ਫਤਿਹ ਨੋ ਆ ਜਾਓ।
ਜਿਹੜਾ ਭੂਆ ਦਾ ਪਿੰਡ ਕਿਹੜਾ ਸੀ ਆਹ ਵਾਲੇ ਬਰਨਾਲੇ ਦਾ?
12 ਕੈਲਰੀ, 12 ਕੈਲਰੀ, 12।
ਪੰਜ ਕੈਲਰੀਆਂ ਭਾਜੀ ਨੇ ਬਰਨ ਕਰ ਲਈਆਂ ਨੇ।
ਬਸ 12 ਹੀ।
12।
12 ਕੈਲਰੀ ਨਾ 3 ਮਿੰਟ 4 ਮਿੰਟਾਂ 'ਚ।
ਕੜਾ।
ਭਾਜੀ ਨੇ ਜਿਹੜਾ ਇੱਕ ਕੱਪ ਚਾਹ ਦਾ ਪੀਣਾ ਉਹਦੀਆਂ ਕੈਲਰੀਆਂ। ਅਮਨ, ਇਹਨੂੰ ਕਿ ਬੋਲ ਬਾਹਰ ਰੱਖ ਦੇ, ਤੂੰ ਇੱਥੇ ਚਾਹ ਦਾ ਕੰਮ ਕਰ ਦੇਣਾ।
ਜੇ ਸਪੀਡ ਫੜੂੰਗਾ ਨਾ ਫਿਰ ਹੋਰ ਜ਼ਿਆਦਾ ਬਰਨ ਹੋ ਜਾਣੀ।
ਇਹਦਾ ਨਾਂ ਪਾ ਟੱਟੀ ਵਾਲੀ ਨਿੱਕਰ।
ਫਤਿਹ, ਓਏ ਹੋਰ ਤੇਜ਼ ਕਰ ਲਈ ਭਾਜੀ ਨੇ।
ਇਹ ਆਪਾਂ ਸਪੀਡ ਵਧਾਣੀ ਹੁਣ। ਇੱਥੇ ਲਾਓ 12।
ਨਾ ਕਰ।